Gurbani Katha Chamatkar channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਹੈਰਾਨੀਜਨਕ ਕਰਤੂਤ ਜਿਹੜੀ ਹੈ ਸਾਹਮਣੇ ਆਈ ਹੈ, ਜਿਹਦੇ ਬਾਰੇ ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸੱਚਖੰਡ ਸ੍ਰੀ ਹਜੂਰ ਸਾਹਿਬ ਨੂੰ ਆਪਾਂ ਸਾਰੇ ਜਾਣਦੇ ਹਾਂ ਪਿਆਰਿਓ, ਤੇ ਆਪਾਂ ਇਹ ਵੀ ਜਾਣਦੇ ਹਾਂ ਕਿ ਉਥੇ ਜੋ ਕੁਝ ਹੋਇਆ ਉਹ ਬਹੁਤ ਮਾੜਾ ਹੋਇਆ ਤੇ ਮੰਦਭਾਗਾ ਹੋਇਆ। ਹੁਣ ਕਈਆਂ ਨੂੰ ਤੇ ਪਤਾ ਹੈ ਵੀ ਆਪਣਾ ਵਿਸ਼ਾ ਕੀ ਹੈ, ਕਈਆਂ ਨੂੰ ਪਤਾ ਨਹੀਂ ਹੈ। ਚਲੋ ਮੈਂ ਇੱਕ ਵਾਰੀ ਤੁਹਾਨੂੰ ਜ਼ਰੂਰ ਦੱਸ ਦਿਆਂ, ਸਾਧ ਸੰਗਤ, ਉੱਥੇ ਜੋ ਹੋਇਆ ਹੈ ਉਹ ਅਤੀ ਹੈਰਾਨ ਕਰਨ ਵਾਲਾ ਹੈ, ਅਤੀ ਹੈਰਾਨ ਕਰਨ ਵਾਲਾ। ਸੱਚਖੰਡ ਬੋਰਡ ਜਿਹੜਾ ਹੈ ਤਖਤ ਸਾਹਿਬ ਦੇ ਅੰਦਰ ਇੱਕ ਅਖੰਡ ਪਾਠਾਂ ਦਾ ਘੁਟਾਲਾ ਹੋਇਆ, ਜਿਸ ਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਏ ਨੇ, ਬਹੁਤ ਵੱਡੇ ਖੁਲਾਸੇ। ਸਾਧ ਸੰਗਤ, ਹਰ ਇੱਕ ਸਿੱਖ ਹੱਕਾ ਬੱਕਾ ਰਹਿ ਗਿਆ, ਦੁਨੀਆ ਦੇ ਲੋਕ ਹੱਕੇ ਬੱਕੇ ਰਹਿ ਗਏ ਜਦੋਂ ਇਹ ਗੱਲ ਜਿਹੜੀ ਹੈ ਸਾਹਮਣੇ ਆਈ। ਜਦੋਂ ਇਹ ਗੱਲ ਜਿਹੜੀ ਹੈ ਸਾਹਮਣੇ ਆਈ ਤਾਂ ਸਾਰੇ ਹੈਰਾਨ ਹੋ ਗਏ। ਹੁਣ ਮਾਮਲਾ ਜਿਹੜਾ ਹੈ ਉਹ ਅਤੀ ਸੰਗੀਨ ਹੈ। ਸਾਧ ਸੰਗਤ, ਇੱਥੇ ਸਭ ਤੋਂ ਵੱਡੀ ਗੱਲ ਇਹ ਵੇ, ਤਖਤ ਸਾਹਿਬ ਐਡਾ ਵੱਡਾ ਗੁਰੂ ਕਾ ਅਸਥਾਨ ਹੈ, ਪਰ ਐਡੀ ਘਟੀਆ ਹਰਕਤ ਉੱਥੇ, ਐਡੀ ਘਟੀਆ ਹਰਕਤ। ਤਖਤ ਸ੍ਰੀ ਹਜੂਰ ਸਾਹਿਬ ਵਿਖੇ ਜਾਲੀ ਅਖੰਡ ਪਾਠ ਕਰਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਕਿੱਧਰ ਨੂੰ ਤੁਰ ਪਏ ਗੁਰੂ ਘਰਾਂ ਦੇ ਕੰਮ? ਅਖੰਡ ਪਾਠ ਬੁੱਕ ਕਰ ਲਿਆ ਜਾਂਦਾ ਹੈ ਤੇ ਅਖੰਡ ਪਾਠ ਨਾ ਕੀਤਾ ਜਾਂਦਾ ਹੈ, ਤੇ ਸਾਧ ਸੰਗਤ ਨਕਲੀ ਅਗਲੇ ਨੂੰ ਜਿਹੜਾ ਹੈ ਦੱਸ ਦਿੱਤਾ ਜਾਂਦਾ ਹੈ ਵੀ ਤੁਹਾਡਾ ਭੋਗ ਪੈ ਚੁੱਕਿਆ, ਨਕਲੀ ਹੁਕਮਨਾਮਾ ਤੇ ਸਾਰਾ ਕੁਝ ਨਕਲੀ, ਤੇ ਭੇਟਾ ਅਸਲੀ ਅਗਲੇ ਤੋਂ ਉਗਰਾਹ ਲਈ ਜਾਂਦੀ ਹੈ। ਤੇ ਸਾਧ ਸੰਗਤ, ਇਹੋ ਜਿਹੇ ਲੋਕ ਨੇ ਜਿਹੜੇ ਅਖੰਡ ਪਾਠ ਕਰਾਉਂਦੇ ਨੇ, ਜਿਹੜੇ ਕਹਿੰਦੇ ਆ ਭਾਈ ਸਾਹਿਬ ਜੀ ਭੇਟਾ ਭੇਜਤੀ, ਅਖੰਡ ਪਾਠ ਸਾਹਿਬ ਕਰ ਲਿਓ, ਫਿਰ ਉੱਥੇ ਆਹੀ ਕੁਝ ਹੋਊਗਾ। ਇੱਥੇ ਲੋਕ ਕਸੂਰਵਾਰ ਉਹ ਨੇ ਜਿਹੜੇ ਅਖੰਡ ਪਾਠ ਸਾਹਿਬ ਕਰਾਉਂਦੇ ਨੇ, ਔਰ ਸਭ ਤੋਂ ਵੱਡੇ ਕਸੂਰਵਾਰ ਉਹ ਨੇ ਜਿਹੜੇ ਇੱਦਾਂ ਦੇ ਕੰਮ ਕਰਦੇ ਨੇ। ਇਹ ਕੰਮ ਨੂੰ ਠੱਲ ਉਦੇ ਪਊਗੀ ਜਿੱਦੇ ਸਾਡੇ ਵਰਗੇ ਲੋਕ ਜਿਹੜੇ ਨੇ ਅਖੰਡ ਪਾਠ ਸਾਹਿਬ ਕਰਾਉਣ ਤੋਂ ਬਾਜ ਆਉਣਗੇ, ਕਹਿਣਗੇ ਵੀ ਅਸੀਂ ਅਖੰਡ ਪਾਠ ਸਾਹਿਬ ਨਹੀਂ ਕਰਾਉਣੇ, ਜੇ ਕਰਾਵਾਂਗੇ ਤਾਂ ਆਪਣੇ ਘਰ 'ਚ ਕਰਾਵਾਂਗੇ, ਆਪਣੇ ਨੇੜਲੇ ਗੁਰੂ ਘਰ ਦੇ ਵਿੱਚ ਕਰਾਵਾਂਗੇ ਜਾਂ ਤਖਤਾਂ 'ਤੇ ਕਰਾਵਾਂਗੇ, ਤੇ ਅਸੀਂ ਆਪਣੀ ਆਪ ਨਿਗਰਾਨੀ ਹੇਠ ਕਰਾਵਾਂਗੇ। ਅਸੀਂ ਤੇ ਸੌਖਾ ਕੰਮ ਸਮਝ ਲਿਆ, ਭੇਟਾ ਦੇ ਦਿਓ, ਨਾ ਸੇਵਾ ਕਰਨੀ ਨਾ ਕੋਈ ਹੋਰ ਟੈਨਸ਼ਨ, ਤੇ ਆਪਾਂ ਇਕੱਲਾ ਪੈਸਾ ਦੇਤਾ, ਆਪ ਹੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨਗੇ, ਆਪ ਹੀ ਮੱਧ ਲਾਉਣਗੇ, ਆਪ ਹੀ ਭੋਗ ਪਾ ਦੇਣਗੇ, ਸਾਡੇ ਕੋਲੇ ਹੁਕਮਨਾਮਾ ਪਹੁੰਚ ਜੂ, ਚਲੋ ਜੀ ਜੈ ਜੈਕਾਰ ਹੈ। ਫਿਰ ਇਹੋ ਜਿਹਾ ਕੁਛ ਹੀ ਹੋਊਗਾ ਉੱਥੇ, ਹੋਰ ਨਹੀਂ ਕੁਝ ਹੋਣਾ। ਪਰ ਹੈਰਾਨੀ ਦੀ ਗੱਲ ਇਹ ਹੈ ਵੀ ਤਖਤ ਸਾਹਿਬ ਤੇ ਇਹ ਸਭ ਕੁਝ ਹੋ ਰਿਹਾ।
ਤਖਤ ਸਾਹਿਬ ਤੇ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ। ਹੈਰਾਨੀਜਨਕ ਖੁਲਾਸਾ ਹੈ ਕਿ ਉੱਥੇ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਮੈਂ ਹੈਰਾਨ ਰਹਿ ਗਿਆ ਜਦੋਂ ਇਹ ਘਟਨਾ ਜਿਹੜੀ ਹੈ ਮੈਨੂੰ ਪਤਾ ਲੱਗੀ, ਸਾਡੇ ਸਿੱਖ ਕਿੱਧਰ ਨੂੰ ਤੁਰ ਪਏ, ਸਾਡੇ ਸਿੱਖ ਜਿਹੜੇ ਨੇ ਉਹ ਕਿੱਧਰ ਨੂੰ ਸ਼ੁਰੂ ਹੋ ਗਏ। ਸਾਧ ਸੰਗਤ, ਮੈਂ ਤੇ ਬਹੁਤ ਜ਼ਿਆਦਾ ਵੱਡਾ ਕਸੂਰਵਾਰ ਉਹਨਾਂ ਲੋਕਾਂ ਨੂੰ ਮੰਨਦਾ ਜਿਹੜੇ ਹਲੇ ਵੀ ਇਸ ਚੀਜ਼ ਨੂੰ ਜਿਹੜਾ ਹੈ ਉਹ ਬਿਲਕੁਲ ਸਮਝ ਰਹੇ ਨੇ ਵੀ ਸਹੀ ਹੈ, ਇਹ ਸਹੀ ਨਹੀਂ ਹੈਗਾ। ਹਜੂਰ ਸਾਹਿਬ ਦੇ ਵਿੱਚ ਇਹ ਜਿਹੜੀ ਘਟਨਾ ਘਟੀ ਹੈ, ਇਹ ਜਿਹੜਾ ਮਾਮਲਾ ਸਾਹਮਣੇ ਆਇਆ ਹੈ ਸਾਧ ਸੰਗਤ, ਇਹ ਬਹੁਤ ਵੱਡਾ ਮਾਮਲਾ ਹੈ, ਬਹੁਤ ਵੱਡਾ। ਗੁਰਮੁਖ ਪਿਆਰਿਓ, ਸੱਚਖੰਡ ਸ੍ਰੀ ਹਜੂਰ ਸਾਹਿਬ ਐਡਾ ਵੱਡਾ ਅਸਥਾਨ ਹੈ ਤੇ ਐਡੇ ਵੱਡੇ ਅਸਥਾਨ ਦੇ ਉੱਤੇ ਇਹੋ ਜਿਹੇ ਕੁਝ ਘਟੀਆ ਲੋਕ ਨੇ ਤੇ ਜਿਹੜੇ ਇਹੋ ਜਿਹੀਆਂ ਘਟੀਆ ਹਰਕਤਾਂ ਕਰ ਰਹੇ ਨੇ, ਜਿਸ ਦੇ ਨਾਲ ਪੂਰੇ ਸਿੱਖ ਕੌਮ ਨੂੰ ਜਿਹੜਾ ਹੈ ਸ਼ਰਮਿੰਦਗੀ ਝੱਲਣੀ ਪੈ ਰਹੀ ਹੈ। ਕੁਝ ਪੈਸਿਆਂ ਦੇ ਲਾਲਚ ਕਰਕੇ ਘੱਟੋ ਘੱਟ ਛੱਤੀ ਲੱਖ ਰੁਪਏ ਦੀ ਹੇਰਫੇਰ ਦਾ ਮਾਮਲਾ ਸਾਹਮਣੇ ਆਇਆ। ਜੇ ਮੈਂ ਕਹਿੰਦਾ ਵੀ ਇਹ ਛੱਤੀ ਲੱਖ ਰੁਪਈਆ ਨਹੀਂ, ਛੱਤੀ ਕਰੋੜ ਹੈ, ਛੱਤੀ ਅਰਬ ਹੈ, ਤੇ ਜਿਨ੍ਹਾਂ ਨਾਲ ਧੋਖਾ ਹੋਇਆ ਤਾਂ ਜਾਂ ਜਿਨ੍ਹਾਂ ਨਾਲ ਜਿਨ੍ਹਾਂ ਨੇ ਕੀਤਾ ਤੇ ਪਿਆਰਿਓ ਉਹ ਦੋਵੇਂ ਹੱਕਦਾਰ ਨੇ। ਤੇ ਆਖਰਕਾਰ ਸਾਡੇ ਲੋਕ ਜਿਹੜੇ ਨੇ ਇੰਨੇ ਕੁ ਸਵਾਰਥੀ ਹੋ ਗਏ, ਨਾ ਪਾਠੀ ਸਿੰਘ ਦੀ ਸੇਵਾ ਕੀਤੀ, ਗ੍ਰੰਥੀ ਸਿੰਘ ਨੂੰ ਮਾਣ ਸਨਮਾਨ ਕੋਈ ਨਹੀਂ, ਅਖੰਡ ਪਾਠ ਸਾਹਿਬ ਘਰੇ ਕਰਾਉਣ ਦੀ ਬਜਾਏ ਕਹਿੰਦੇ ਜੀ ਆਪਾਂ ਉੱਥੇ ਭੇਟਾ ਭੇਜ ਦਿਓ, ਉੱਥੇ ਅਖੰਡ ਪਾਠ ਸਾਹਿਬ ਹੋ ਜਾਏਗਾ। ਫਿਰ ਆਹੀ ਕੁਝ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ, ਤੱਕਿਓ ਇਦੋਂ ਵੀ ਬੱਤਰ ਹਾਲਾਤ ਹੋਣਗੇ। ਜਿਹੜੀਆਂ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਨੇ ਉਹਨਾਂ ਨੂੰ ਇਸ ਵਿਸ਼ੇ ਵੱਲ ਧਿਆਨ ਦੇਣਾ ਚਾਹੀਦਾ ਕਿ ਅਸੀਂ ਚੌਧਰਾਂ ਕਰਨ ਜੋਗੇ ਹੀ ਹਾਂ। ਧਿਆਨ ਦਿਓ ਸਾਧ ਸੰਗਤ, ਹਜੂਰ ਸਾਹਿਬ ਦੇ ਵਿੱਚ ਜੋ ਇਹ ਘਟਨਾ ਵਾਪਰੀ ਕੁਝ ਗਲਤ ਇਨਸਾਨਾਂ ਕਰਕੇ ਵਾਪਰੀ ਹੈ। ਉੱਥੇ ਸਾਰਾ ਜਿਹੜਾ ਪ੍ਰੋਗਰਾਮ ਹੈ, ਸਾਰਾ ਸਿਸਟਮ ਹੈ, ਉਹ ਮਾੜਾ ਨਹੀਂ, ਕੁਝ ਬੰਦੇ ਮਾੜੇ ਨੇ ਸਿਸਟਮ ਦੇ ਵਿੱਚ ਜਿਹੜੇ ਸਿਸਟਮ ਨੂੰ ਵੀ ਮਾੜਾ ਕਹਾ ਦਿੰਦੇ ਨੇ। ਇਹ ਗੱਲ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।